ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਐਮਪੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ 27ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸ਼ਾਮ ਨੂੰ ਕੀਰਤੀ ਰੋਸ਼ਨ ਨੂੰ ਲੈ ਕੇ ਆਪਣੇ ਭਰਾ ਨਾਲ ਘਰ ਆ ਗਈ। ਘਰ ਆ ਕੇ ਪਹਿਲਾਂ ਤਾਂ ਉਸਨੇ ਨਹਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਭੋਗ ਪਾਇਆ। ਫਿਰ ਉਸਨੇ ਲਵਪ੍ਰੀਤ ਨੂੰ ਫੋਨ ਕਰਨ ਲਈ ਮੈਸੇਜ ਕੀਤਾ। ਥੋੜ੍ਹੇ ਸਮੇਂ ਬਾਅਦ ਹੀ ਲਵਪ੍ਰੀਤ ਨੇ ਮੈਸੇਜ ਦੇਖਣ ਤੋਂ ਬਾਅਦ ਤੁਰੰਤ ਫੋਨ ਕਰ ਲਿਆ। ਫਿਰ ਕੀਰਤੀ ਨੇ ਸਿਮਰਨ ਨਾਲ ਹੋਈ ਸਾਰੀ ਗੱਲ ਲਵਪ੍ਰੀਤ ਨੂੰ ਦੱਸੀ। ਲਵਪ੍ਰੀਤ ਨੇ ਉਸ ਨੂੰ ਕਿਹਾ ਕਿ ਉਹ ਸਿਮਰਨ ਦੇ ਘਰਦਿਆਂ ਤੋਂ ਕਿਸੇ ਤਰ੍ਹਾਂ ਉਸ ਦੀ ਬਿਮਾਰੀ ਤੇ ਪੈਸਿਆਂ ਦੀ ਗੱਲ ਪਤਾ ਕਰਵਾ ਲਵੇਗਾ ਤੇ ਫਿਰ ਕੀਰਤੀ ਨੂੰ ਦੱਸੇਗਾ ਕਿ ਕੀ ਸੱਚ ਹੈ ਤੇ ਕੀ ਝੂਠ। ਅਗਲੇ ਦਿਨ ਲਵਪ੍ਰੀਤ ਨੇ ਕੀਰਤੀ ਨੂੰ ਫੋਨ ਕਰਕੇ ਦੱਸਿਆ ਕਿ ਜੋ ਵੀ ਸਿਮਰਨ ਨੇ ਕਿਹਾ ਸੀ ਉਹ ਸਭ ਸੱਚ ਸੀ। ਹੋਰ ਤਾਂ ਹੋਰ ਉਸਨੇ ਕੀਰਤੀ ਦੇ ਨਾਲ ਮੰਗੇ ਹੋਏ ਉਸ ਮੁੰਡੇ ਬਾਰੇ ਵੀ ਬਹੁਤ ਕੁਝ ਪਤਾ ਕਰ ਰੱਖਿਆ ਸੀ ਤੇ ਉਹ ਵੀ ਸੱਚ ਸੀ, ਪਰ ਕੀਰਤੀ ਕੋਲ ਉਸ ਮੁੰਡੇ ਨੂੰ ਜਵਾਬ ਦੇਣ ਲਈ ਕੋਈ ਸਬੂਤ ਨਹੀਂ ਸੀ। ਇਸ ਲਈ ਉਹ ਚਾਹ ਕੇ ਵੀ ਉਸ ਨੂੰ ਰਿਸ਼ਤੇ ਤੋਂ ਮਨਾ ਨਹੀਂ ਸੀ ਕਰ ਪਾ ਰਹੀ। ਲਵਪ੍ਰੀਤ ਨੇ ਕੀਰਤੀ ਨੂੰ ਇਹ ਵੀ ਦੱਸਿਆ ਕਿ ਸਿਮਰਨ ਦੇ ਭੇਜੇ ਕਰੋੜਾਂ ਰੁਪਈਆ ਨਾਲ ਉਸ ਦੇ ਪਿੰਡ ਨੂੰ ਸਭ ਤੋਂ ਵੱਧ ਸੁੰਦਰ ਪਿੰਡ ਬਣਾਉਣ ਲਈ ਕੰਮ ਵੀ ਚੱਲ ਰਿਹਾ ਹੈ। ਅਗਲੇ ਕਈ ਦਿਨਾਂ ਤੱਕ ਕੀਰਤੀ ਨੂੰ ਸਿਰਫ ਲਵਪ੍ਰੀਤ ਦੀ ਪਤਨੀ ਚਾਹਤ ਦੇ ਫੋਨ ਤੇ ਮੈਸੇਜ ਆ ਜਾਂਦੇ ਸਨ, ਪਰ ਹੋਰ ਕਿਸੇ ਨਾਲ ਕੋਈ ਗੱਲ ਨਹੀਂ ਸੀ ਹੋ ਪਾ ਰਹੀ। ਫਿਰ ਇੱਕ ਦਿਨ ਲਵਪ੍ਰੀਤ ਨੇ ਕੀਰਤੀ ਨੂੰ ਦੁਪਹਿਰ ਵੇਲੇ ਮੈਸੇਜ ਕਰਕੇ ਦੱਸਿਆ, ਭਾਬੀ ਅਸੀਂ ਸਾਰੇ ਅੰਮ੍ਰਿਤ ਦੇ ਕਿਸੇ ਦੋਸਤ ਦੀ ਭੈਣ ਦੇ ਵਿਆਹ 'ਤੇ ਤੁਹਾਡੇ ਸ਼ਹਿਰ ਆ ਰਹੇ ਹਾਂ, ਨਾਲੇ ਵਾਪਸ ਜਾਣ ਸਮੇਂ ਤੁਹਾਨੂੰ ਵੀ ਮਿਲ ਕੇ ਜਾਵਾਂਗੇ। ਕੀਰਤੀ ਨੂੰ ਇਹ ਸਭ ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਉਸਨੇ ਲਵਪ੍ਰੀਤ ਨੂੰ ਮੈਸੇਜ ਕੀਤਾ, ਸੱਚੀ ਮਜ਼ਾਕ ਤਾਂ ਨਹੀਂ ਕਰਦਾ? ਸੱਚੋ ਸੱਚ ਦੱਸ ਪਲੀਜ਼। ਲਵਪ੍ਰੀਤ, ਭਾਬੀ ਮਜ਼ਾਕ ਨਹੀਂ, ਸੱਚੀ, ਤੁਸੀਂ ਬਸ ਤਿਆਰ ਰਹੋ, ਆ ਗਏ ਅਸੀਂ ਬਸ। ਹੁਣ ਮੈਂ ਤੁਹਾਡੇ ਆਲੇ ਬਾਂਦਰ ਜੀ ਨੂੰ ਤਿਆਰ ਕਰ ਲਵਾਂ, ਫਿਰ ਕਰਦਾ ਮੈਸੇਜ। ਇੰਨਾ ਕਹਿ ਕੇ ਲਵਪ੍ਰੀਤ ਤਿਆਰ ਹੋਣ ਲਈ ਚਲਾ ਗਿਆ। ਕੀਰਤੀ ਨੇ ਉਹਨਾਂ ਦੇ ਆਉਣ ਦੇ ਚਾਅ ਵਿੱਚ ਸਭ ਤਿਆਰੀਆਂ ਕਰ ਲਈਆਂ। ਸ਼ਾਮ ਤੱਕ ਜਦੋਂ ਕੋਈ ਮੈਸੇਜ ਫੋਨ ਨਾ ਆਇਆ ਤਾਂ ਕੀਰਤੀ ਨੂੰ ਫਿਕਰ ਹੋਣ ਲੱਗੀ। ਕੀਰਤੀ ਨੇ ਆਪਣਾ ਫੋਨ ਚੁੱਕ ਕੇ ਲਵਪ੍ਰੀਤ ਨੂੰ ਮੈਸੇਜ ਕੀਤਾ, ਕੀਰਤੀ, ਲਵੀ। ਲਵਪ੍ਰੀਤ, ਹਾਂਜੀ ਭਾਬੀ ਜੀ। ਕੀਰਤੀ, ਕਿੱਥੇ ਆ? ਆਏ ਕਿਉਂ ਨਹੀਂ? ਕਿਤੇ ਮੈਨੂੰ ਮਿਲੇ ਬਿਨਾਂ ਤਾਂ ਨਹੀਂ ਮੁੜ ਗਏ? ਲਵਪ੍ਰੀਤ, ਭਾਬੀ ਕਿੱਥੇ, ਇੱਥੇ ਹੀ ਆਇਆ ਅਜੇ ਤਾਂ ਵਾਰਨੇ ਹੋਣੇ ਆ, ਫਿਰ ਵਿਹਲੇ ਹੋ ਕੇ ਕਰਦੇ ਹਾਂ ਗੱਲ ਆਪਾਂ, ਤੁਸੀਂ ਫਿਕਰ ਨਾ ਕਰੋ, ਆਇਆ ਮੈਂ ਬਸ। ਕੀਰਤੀ ਦੀ ਬਿਨਾਂ ਕੋਈ ਹੋਰ ਗੱਲ ਸੁਣੇ ਲਵਪ੍ਰੀਤ ਨੇ ਨੈੱਟ ਬੰਦ ਕਰ ਦਿੱਤਾ। ਉਹ ਤਾਂ ਅੰਮ੍ਰਿਤ ਆਪਣੀ ਪਤਨੀ ਤੇ ਅੰਮ੍ਰਿਤ ਦੀ ਮੰਮੀ ਜੀ ਨਾਲ ਰੋਟੀ ਖਾਣ ਵਿੱਚ ਰੁੱਝ ਗਿਆ, ਪਰ ਇੱਧਰ ਕੀਰਤੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਕੀ ਆ ਰਿਹਾ ਸੀ।
ਅਤੇ ਉਸਦੇ ਦਿਲ ਨੂੰ ਅਚਵੀ ਜਿਹੀ ਲੱਗ ਗਈ ਸੀ। ਉਸ ਨੂੰ ਇੱਦਾਂ ਮਹਿਸੂਸ ਹੋ ਰਿਹਾ ਸੀ ਕਿ ਉਸ ਨੂੰ ਦਿਲ ਦਾ ਦੌਰਾ ਪੈਣ ਵਾਲਾ ਹੈ ਜਾਂ ਫਿਰ ਦਿਮਾਗ ਦੀ ਨਾੜੀ ਫਟਣ ਵਾਲੀ ਆ। ਫਿਰ ਅਚਾਨਕ ਅੱਧੇ ਘੰਟੇ ਬਾਅਦ ਉਸ ਨੂੰ ਲਵਪ੍ਰੀਤ ਦਾ ਫੋਨ ਆ ਗਿਆ। ਲਵਪ੍ਰੀਤ: ਭਾਬੀ। ਕੀਰਤੀ: ਹਾਂਜੀ, ਕਿੱਥੇ ਆ ਗਏ? ਲਵਪ੍ਰੀਤ: ਇੱਥੇ ਹੀ ਆ ਭਾਬੀ ਅਜੇ ਤਾਂ। ਕੀਰਤੀ ਮਸੂਸਿਆ ਜਿਹਾ ਮੂੰਹ ਬਣਾ ਕੇ, ਕਿਉਂ ਹੁਣ ਇੱਥੇ ਹੀ ਬੈਠੇ ਰਹਿਣਾ ਏ? ਟਾਈਮ ਤਾਂ ਦੇਖੋ, ਰਾਤ ਹੋ ਗਈ, 8:30 ਵੱਜਣ ਵਾਲੇ ਨੇ, ਜਾਣਾ ਵੀ ਦੇਖ ਲੈ ਕਿੱਥੇ ਆ ਤੁਸੀਂ। ਲਵਪ੍ਰੀਤ: ਭਾਬੀ ਗੱਡੀ ਵਿੱਚ ਆਏ ਹਾਂ, ਤੁਸੀਂ ਫੇਰ ਨਹੀਂ ਛੱਡਦੇ ਫਿਕਰ ਜਿਹੀ ਕਰਨੀ। ਵੈਸੇ ਗੱਲ ਦੱਸਣ ਲਈ ਫੋਨ ਕੀਤਾ ਹੀ ਮੈਂ ਇੱਕ। ਕੀਰਤੀ: ਫਿਰ ਦੱਸ ਜਲਦੀ, ਫਾਲਤੂ ਗੱਲਾਂ ਕਿਉਂ ਕਰਦਾ ਫਿਰ? ਲਵਪ੍ਰੀਤ: ਭਾਬੀ ਸਿਮਰਨ ਆ ਰਹੀ ਆ ਇੰਡੀਆ ਥੋੜ੍ਹੇ ਦਿਨਾਂ ਤੱਕ, ਆਪਣੇ ਨਾਲ ਆਪਣਾ ਬਾਂਦਰ ਜਿਹਾ ਸਮਰ ਵੀ। ਕੀਰਤੀ ਖੁਸ਼ੀ ਵਿੱਚ ਛਾਲਾਂ ਮਾਰਦੇ ਹੋਏ, ਸੱਚੀ? ਲਵਪ੍ਰੀਤ: ਹਾਂਜੀ ਭਾਬੀ ਸੱਚੀ। ਕੀਰਤੀ: ਮੰਗ ਕੀ ਮੰਗਣਾ ਏ ਤੂੰ, ਅੱਜ ਮੇਰਾ ਦਿਲ ਬਾਗੋ ਬਾਗ ਕਰਤਾ ਤੂੰ। ਲਵਪ੍ਰੀਤ: ਮੰਗਾਂ? ਮੁੱਕਰੋਂਗੇ ਤਾਂ ਨਹੀਂ? ਕੀਰਤੀ: ਨਹੀਂ ਮੁੱਕਰਨਾ ਕਿਉਂ ਆ ਮੈਂ, ਮੰਗ ਜੋ ਮੰਗਣਾ ਚਾਹੁੰਦਾ। ਲਵਪ੍ਰੀਤ: ਭਾਬੀ ਬਸ ਮੇਰੇ ਵੀਰੇ ਨਾਲ ਹਮੇਸ਼ਾ ਗੱਲ ਕਰਦੇ ਰਹੋ, ਹੋਰ ਕੁਝ ਵੀ ਨਹੀਂ ਚਾਹੀਦਾ। ਕੀਰਤੀ: ਕਰਦੀ ਤਾਂ ਹੈਗੀ ਤੇ ਕਰਦੀ ਰਹੂੰਗੀ ਜਦੋਂ ਤੱਕ ਜਿਉਂਦੇ ਹਾਂ। ਸੱਚ ਇਹ ਕਿੱਥੇ ਨੇ? ਮੇਰੀ ਗੱਲ ਹੀ ਕਰਾ ਦੇ। ਲਵਪ੍ਰੀਤ: ਭਾਬੀ ਉਹ ਆਈਸਕ੍ਰੀਮ ਖਾਂਦਾ ਏ, ਫੇਰ ਕਰਾ ਦੂੰਗਾ। ਨਾਲੇ ਭਾਬੀ ਮੈਂ ਚਾਹਤ ਤੇ ਅੰਮ੍ਰਿਤ ਤਿੰਨੋਂ ਮਾਸੀ ਜੀ ਦੇ ਕੰਨ ਖਾ ਰਹੇ ਹਾਂ ਕਿ ਤੁਹਾਨੂੰ ਮਿਲ ਕੇ ਜਾਣਾ ਏ। ਮੈਸੇਜ ਕਰਕੇ ਦੱਸਾਂ ਕੀ ਕਹਿੰਦੇ ਨੇ। ਆਵਾਜ਼ਾਂ ਮਾਰਦੇ ਨੇ ਹੁਣ ਮੈਨੂੰ, ਮੈਂ ਫੇਰ ਕਰਦਾ ਮੈਸੇਜ। ਰਾਤ ਦੇ 10 ਵੱਜ ਚੁੱਕੇ ਸਨ, ਪਰ ਅਜੇ ਤੱਕ ਲਵਪ੍ਰੀਤ ਨੇ ਕੀਰਤੀ ਨੂੰ ਫੋਨ ਕਰਕੇ ਕੁਝ ਵੀ ਨਹੀਂ ਸੀ ਦੱਸਿਆ। ਕੀਰਤੀ ਨੇ ਇਸੇ ਫਿਕਰ ਵਿੱਚ ਅਜੇ ਤੱਕ ਰੋਟੀ ਵੀ ਨਹੀਂ ਸੀ ਖਾਧੀ। ਫਿਰ ਅਚਾਨਕ ਫੋਨ ਵੱਜਿਆ ਤਾਂ ਕੀਰਤੀ ਨੇ ਪਹਿਲੀ ਘੰਟੀ 'ਤੇ ਹੀ ਫੋਨ ਚੁੱਕ ਲਿਆ। ਅੱਗੋਂ ਲਵਪ੍ਰੀਤ ਕਹਿਣ ਲੱਗਾ। ਲਵਪ੍ਰੀਤ: ਹੈਲੋ ਭਾਬੀ। ਕੀਰਤੀ: ਕਿੱਥੇ ਆ? ਚਲੇ ਗਏ ਮੈਨੂੰ ਲੱਗਦਾ ਤੁਸੀਂ ਤਾਂ ਹਨਾ? ਕੀ ਗੱਲ ਮੈਨੂੰ ਮਿਲੇ ਵੀ ਨਹੀਂ? ਲਵਪ੍ਰੀਤ: ਚੱਲੇ ਹਾਂ ਅਜੇ ਤਾਂ ਉੱਥੋਂ, ਆ ਗੱਲ ਕਰ ਲਓ ਤੁਸੀਂ। ਕੀਰਤੀ: ਹਮ ਕਰਵਾ ਦੇ। ਨਸੀਬ ਕੌਰ: ਹੈਲੋ ਕੀਰਤੀ। ਕੀਰਤੀ ਨੂੰ ਆਵਾਜ਼ ਦੀ ਪਹਿਚਾਣ ਨਾ ਆਈ। ਉਸ ਨੂੰ ਇੱਦਾਂ ਲੱਗਿਆ ਜਿਵੇਂ ਅੰਮ੍ਰਿਤ ਬੋਲ ਰਿਹਾ ਹੁੰਦਾ ਹੈ। ਉਸਨੇ ਝੱਟ ਜਵਾਬ ਦਿੱਤਾ। ਕੀਰਤੀ: ਹਾਂਜੀ ਅੰਮ੍ਰਿਤ। ਨਸੀਬ ਕੌਰ: ਪੁੱਤ ਮੈਂ ਮੰਮੀ ਬੋਲਦੀ ਹਾਂ। ਕੀਰਤੀ: ਹਾਂਜੀ ਮੰਮਾ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਤੁਸੀਂ? ਨਸੀਬ ਕੌਰ: ਸਭ ਠੀਕ ਆ ਪੁੱਤ, ਤੁਸੀਂ ਦੱਸੋ ਬੇਟਾ? ਕੀਰਤੀ: ਹਾਂਜੀ ਠੀਕ ਆ ਜੀ। ਇਹ ਕਿਵੇਂ ਨੇ ਮੰਮਾ ਜੀ? ਨਸੀਬ ਕੌਰ: ਪੁੱਤ, ਇਹ ਸਾਰੇ ਤੈਨੂੰ ਮਿਲਣ ਦਾ ਰੌਲਾ ਪਾਈ ਬੈਠੇ ਨੇ, ਜਿੱਦ ਕਰਦੇ ਨੇ। ਕੀਰਤੀ, ਕੋਈ ਨਹੀਂ ਮੰਮਾ ਜੀ, ਤੁਸੀਂ ਆ ਜਾਓ, ਫਿਰ ਕੀ ਹੋਇਆ? ਨਸੀਬ ਕੌਰ, ਨਾ ਪੁੱਤ, ਮੈਂ ਤੈਨੂੰ ਨਾਲੇ ਤੇਰੀ ਮੰਮੀ ਹੋਣਾਂ ਨੂੰ ਤਕਲੀਫ ਨਹੀਂ ਦੇ ਸਕਦੀ, ਨਾਲੇ ਟਾਈਮ ਦੇਖ ਕਿੰਨਾ ਹੋ ਗਿਆ, ਐਵੇਂ ਪਰੇਸ਼ਾਨ ਹੋਵੋਗੇ ਤੁਸੀਂ ਸਾਰੇ, ਨਾਲੇ ਪੁੱਤ ਅਸੀਂ ਕਿੰਨੀ ਦੂਰ ਜਾਣਾ, ਤੈਨੂੰ ਤਾਂ ਪਤਾ ਹੀ ਆ। ਕੀਰਤੀ, ਕੋਈ ਗੱਲ ਨਹੀਂ ਮੰਮਾ ਜੀ, ਫਿਰ ਕੀ ਆ, ਥੋੜ੍ਹਾ ਲੇਟ ਹੋਰ ਚਲੇ ਜਾਇਓ। ਪਲੀਜ਼ ਮੰਮਾ ਜੀ ਆ ਜਾਓ, ਮੈਨੂੰ ਮਿਲਾ ਕੇ ਲੈ ਜਾਓ, ਨਾਲੇ ਇਹਨਾਂ ਨੂੰ ਵੀ, ਨਾਲੇ ਤੁਸੀਂ ਮਿਲ ਜਾਓ, ਪਲੀਜ਼ ਮੰਮਾ ਜੀ। ਨਸੀਬ ਕੌਰ, ਬੇਟੇ ਸ਼ਾਇਦ ਤੈਨੂੰ ਦੱਸਿਆ ਨਹੀਂ ਲਵੀ ਨੇ। ਕੀਰਤੀ, ਕੀ ਹੋਇਆ ਮੰਮਾ ਜੀ? ਨਸੀਬ ਕੌਰ, ਪੁੱਤ ਸਵੇਰੇ ਜਦੋਂ ਅਸੀਂ ਆਏ ਸੀ ਤਾਂ ਘਰ ਕੋਈ ਹੈ ਨਹੀਂ ਸੀ। ਜਦੋਂ ਤੱਕ ਲਵੀ ਦੇ ਮੰਮੀ ਘਰ ਆਏ ਉਦੋਂ ਨੂੰ ਕੋਈ ਹੋਰ ਆਪਣੀ ਮੱਝ ਖੋਲ੍ਹ ਕੇ ਲੈ ਗਿਆ ਪੁੱਤ। ਕੀਰਤੀ, ਓਹੋ ਮਾਮਾ ਜੀ, ਫਿਰ ਹੁਣ ਕੀ ਕਰੋਗੇ? ਨਸੀਬ ਕੌਰ, ਪੁੱਤ ਦੇਖਦੀ ਹਾਂ ਜਾ ਕੇ, ਸ਼ਾਇਦ ਕੱਲ੍ਹ ਨੂੰ ਰਿਪੋਰਟ ਦਰਜ ਕਰਵਾਉਣੀ ਪਵੇ। ਮੱਝ ਵੀ ਬਹੁਤ ਵਧੀਆ ਸੀ, ਸਭ ਤੋਂ ਮਹਿੰਗੀ ਉਹੀ ਲਿਆਂਦੀ ਸੀ। ਪੁੱਤ ਮੇਰੀ ਮਜਬੂਰੀ ਆ, ਨਹੀਂ ਤਾਂ ਮਿਲਣਾ ਤਾਂ ਮੈਂ ਵੀ ਸੀ ਤੈਨੂੰ। ਕੀਰਤੀ, ਮੰਮਾ ਜੀ ਹੁਣ ਤੁਸੀਂ ਆਏ ਹੋਏ ਹੋ, ਫਿਰ ਪਤਾ ਨਹੀਂ ਕਦੋਂ ਆ ਹੋਣਾ ਏ। ਨਸੀਬ ਕੌਰ, ਕੋਈ ਨਾ ਪੁੱਤ, ਸਾਡੇ ਤਾਂ ਗੇੜੇ ਇੱਧਰ ਵੱਜਦੇ ਹੀ ਰਹਿੰਦੇ ਨੇ, ਫੇਰ ਸਹੀ, ਨਾਲੇ ਤੁਸੀਂ ਮੇਰੀ ਗੱਲ ਕਰਵਾਓ ਆਪਣੇ ਮੰਮਾ ਨਾਲ। ਕੀਰਤੀ, ਹਾਂਜੀ ਇੱਕ ਮਿੰਟ ਰੁਕੋ, ਕਰਵਾਉਂਦੀ ਹਾਂ। ਕੀਰਤੀ ਨੇ ਆਪਣੀ ਮੰਮੀ ਜੀ ਕੋਲ ਆ ਕੇ ਫੋਨ ਉਹਨਾਂ ਨੂੰ ਦਿੰਦੇ ਹੋਏ ਕਿਹਾ, ਆ ਗੱਲ ਕਰਿਓ ਮੰਮੀ ਜੀ। ਗੁਰਮੀਤ ਕੌਰ, ਕੀਰਤੀ ਦੇ ਮੰਮੀ, ਹੈਲੋ। ਨਸੀਬ ਕੌਰ, ਹਾਂਜੀ ਗੁਰਮੀਤ ਕੌਰ, ਸਤਿ ਸ਼੍ਰੀ ਅਕਾਲ ਜੀ। ਨਸੀਬ ਕੌਰ, ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਗੁਰਮੀਤ ਕੌਰ, ਹੋਰ ਠੀਕ ਹੋ ਤੁਸੀਂ? ਅੰਮ੍ਰਿਤ ਕਿਵੇਂ ਆ ਹੁਣ? ਨਸੀਬ ਕੌਰ, ਸਭ ਠੀਕ ਆ ਭੈਣ ਜੀ, ਤੁਸੀਂ ਦੱਸੋ ਇੱਧਰ? ਗੁਰਮੀਤ ਕੌਰ, ਹਾਂਜੀ ਸਭ ਠੀਕ ਆ ਜੀ। ਨਸੀਬ ਕੌਰ, ਮੈਨੂੰ ਤਾਂ ਸੀ ਵੀ ਅੰਮ੍ਰਿਤ ਹੀ ਇੰਨਾ ਜਿੱਦੀ ਆ, ਪਰ ਕੀਰਤੀ ਤਾਂ ਇਸ ਤੋਂ ਵੀ ਵੱਧ ਜਿੱਦੀ ਆ। ਹੁਣ ਦੇਖ ਲਓ ਜਿੱਦ ਕਰਦੀ ਆ, ਕਹਿੰਦੇ ਘਰ ਆ ਕੇ ਜਾਓ। ਗੁਰਮੀਤ ਕੌਰ, ਹਾਂ ਫਿਰ ਆ ਜਾਓ ਤਾਂ ਕੀ ਆ? ਨਸੀਬ ਕੌਰ, ਰਾਤ ਨੂੰ ਕਾਹਨੂੰ ਪਰੇਸ਼ਾਨ ਕਰਨਾ ਏ ਤੁਹਾਨੂੰ, ਨਾਲੇ ਪਹਿਲਾਂ ਹੀ ਉੱਥੋਂ ਹੀ ਲੇਟ ਹੋ ਗਏ, ਹੁਣ ਘਰ ਵੀ ਪਹੁੰਚਣ ਨੂੰ ਟਾਈਮ ਲੱਗੂ, ਇਹਨੂੰ ਸਮਝਾਓ ਤੁਸੀਂ, ਕਦੇ ਫੇਰ ਆਵਾਂਗੇ ਅਸੀਂ। ਗੁਰਮੀਤ ਕੌਰ, ਕੋਈ ਨਾ ਜੀ, ਇਹਨੂੰ ਵੀ ਹੋਣਾ ਵੀ ਅੰਮ੍ਰਿਤ ਨੂੰ ਮਿਲ ਲਊਗੀ ਤਾਂ ਕਹਿੰਦੀ ਹੋਣੀ ਆ। ਨਸੀਬ ਕੌਰ, ਹਾਂਜੀ ਤੁਸੀਂ ਗੱਲ ਕਰਵਾਓ ਇਹਦੀ ਮੇਰੇ ਨਾਲ। ਗੁਰਮੀਤ ਕੌਰ ਕੀਰਤੀ ਨੂੰ ਫੜਾ ਦਿੰਦੀ ਆ ਫੋਨ। ਕੀਰਤੀ, ਹਾਂਜੀ ਮੰਮਾ ਜੀ। ਨਸੀਬ ਕੌਰ, ਚੰਗਾ ਪੁੱਤ ਧਿਆਨ ਰੱਖੀ, ਲੈ ਨਾਲੇ ਅੰਮ੍ਰਿਤ ਨਾਲ ਗੱਲ ਕਰ ਲਾ। ਕੀਰਤੀ, ਠੀਕ ਆ ਮੰਮਾ ਜੀ, ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤ, ਹੈਲੋ, ਕੌਣ ਬੋਲਦਾ?
ਕੀਰਤੀ, ਮੈਂ ਕੀਰਤੀ ਬੋਲਦੀ ਹਾਂ, ਠੀਕ ਹੋ ਤੁਸੀਂ? ਅੰਮ੍ਰਿਤ, ਹਮ ਠੀਕ ਹਾਂ। ਕੀਰਤੀ, ਵਿਆਹ ਜਾ ਆਏ ਫਿਰ ਹਨਾ? ਅੰਮ੍ਰਿਤ, ਹਮ, ਤੁਸੀਂ ਕਿੱਥੋਂ ਬੋਲਦੇ ਹੋ? ਕੀਰਤੀ, ਤੁਸੀਂ ਬਸ ਇੰਨਾ ਯਾਦ ਰੱਖ ਲਓ ਵੀ ਮੈਂ ਕੀਰਤੀ ਹਾਂ, ਹੋਰ ਨਾ ਕੁਝ ਵੀ ਸੋਚੋ ਮੇਰੇ ਬਾਰੇ, ਠੀਕ ਆ? ਜਦੋਂ ਠੀਕ ਹੋ ਜਾਓਗੇ ਆਪੇ ਪਤਾ ਲੱਗ ਜਾਣਾ ਸਾਰਾ ਕੁਝ ਤੁਹਾਨੂੰ, ਠੀਕ ਆ? ਅੰਮ੍ਰਿਤ, ਹਮ। ਕੀਰਤੀ, ਹੋਰ ਕੀ ਕਰਦੇ ਹੋ? ਅੰਮ੍ਰਿਤ, ਗੱਡੀ ਵਿੱਚ ਬੈਠੇ ਹਾਂ ਸੀ, ਦੂਰ ਚੱਲੇ ਹਾਂ। ਕੀਰਤੀ, ਅੱਛਾ, ਫਿਰ ਹੋਰ ਕੋਈ ਗੱਲ? ਅੰਮ੍ਰਿਤ, ਉਹ ਤੁਸੀਂ ਵੀਰੇ ਨੂੰ ਪੁੱਛ ਲਓ, ਮੈਂ ਤਾਂ ਆਈਸਕ੍ਰੀਮ ਖਾਨਾ, ਮੈਂ ਵਿਆਹ 'ਤੇ ਵੀ ਖਾਧੀ ਸੀ, ਇੱਕ ਗਰੀਨ ਵਾਲੀ ਇੱਕ ਵਾਈਟ ਵਾਲੀ। ਇੰਨਾ ਕਹਿ ਕੇ ਅੰਮ੍ਰਿਤ ਨੇ ਫੋਨ ਲਵਪ੍ਰੀਤ ਨੂੰ ਫੜਾ ਦਿੱਤਾ। ਲਵਪ੍ਰੀਤ, ਚਲੋ ਭਾਬੀ ਰੋਣਾ ਨਹੀਂ ਹੁਣ, ਬਾਅਦ ਵਿੱਚ ਕਿਤੇ ਰੋਈ ਜਾਵੋ ਫਿਰ ਮਿਲ ਕੇ ਨਹੀਂ ਗਏ। ਹੁਣ ਮੈਂ ਡਰਾਈਵ ਕਰਦਾ, ਕੱਲ੍ਹ ਗੱਲ ਕਰਦੇ ਹਾਂ, ਓਕੇ ਬਾਏ। ਕੀਰਤੀ, ਬਾਏ, ਧਿਆਨ ਨਾਲ ਜਾਈਂ ਗੱਡੀ ਲੈ ਕੇ। ਲਵਪ੍ਰੀਤ, ਹਾਂਜੀ ਸੋ ਜਾਓ ਹੁਣ ਬੇਫਿਕਰ ਹੋ ਕੇ। ਅਗਲੇ ਦਿਨ ਦੁਪਹਿਰ ਵੇਲੇ ਲਵਪ੍ਰੀਤ ਨੇ ਫੋਨ ਕੀਤਾ ਤੇ ਕੀਰਤੀ ਨੂੰ ਦੱਸਿਆ। ਲਵਪ੍ਰੀਤ, ਭਾਬੀ ਮਾਸੀ ਜੀ ਸਾਰੇ ਰਾਹ ਰੋਂਦੇ ਹੀ ਆਏ ਨੇ। ਚਾਹਤ ਇਹਨਾਂ ਕੋਲੇ ਪਿੱਛੇ ਬੈਠੀ ਸੀ, ਘਰ ਆ ਕੇ ਮੈਨੂੰ ਦੱਸਦੀ ਸੀ, ਕਹਿੰਦੀ ਰੋਂਦੇ ਸੀ ਸਾਰੇ ਰਾਹ। ਕੀਰਤੀ, ਫਿਰ ਮਿਲ ਕੇ ਵੀ ਨਹੀਂ ਗਏ ਨਾਲੇ? ਲਵਪ੍ਰੀਤ, ਭਾਬੀ ਉਹ ਕਹਿੰਦੇ ਕਿਹੜੇ ਮੂੰਹ ਨਾਲ ਜਾਂਦੀ ਘਰ, ਕਹਿੰਦੇ ਕੀਰਤੀ ਦੀ ਗੁਨੇਗਾਰ ਆ ਮੈਂ, ਮੈਂ ਉਹਨੂੰ ਕਿਹੜੇ ਮੂੰਹ ਨਾਲ ਮਿਲਾਂ, ਚੱਜ ਨਾਲ ਬੋਲਦੇ ਵੀ ਨਹੀਂ ਕੱਲ੍ਹ ਦੇ। ਕੀਰਤੀ, ਉਹਨਾਂ ਨੂੰ ਮੈਂ ਬਹੁਤ ਵਾਰੀ ਇਹ ਗੱਲ ਕਹਿਤੀ ਕਿ ਮੈਂ ਉਹਨਾਂ ਨਾਲ ਗੁੱਸੇ ਨਹੀਂ, ਕਿਉਂਕਿ ਉਹਨਾਂ ਦੀ ਕੋਈ ਗਲਤੀ ਨਹੀਂ, ਉਹ ਵੀ ਮਜਬੂਰ ਨੇ। ਤੁਸੀਂ ਉਹਨਾਂ ਨੂੰ ਸਮਝਾਓ ਪਲੀਜ਼ ਲਵੀ। ਕੁਝ ਹੋਰ ਕੱਲ੍ਹ ਬਾਰੇ ਤੇ ਵਿਆਹ ਦੀਆਂ ਗੱਲਾਂ ਕਰਨ ਤੋਂ ਬਾਅਦ ਲਵਪ੍ਰੀਤ ਨੇ ਫੋਨ ਕੱਟ ਦਿੱਤਾ। 9 ਅਗਸਤ 2020 ਨੂੰ ਲਵਪ੍ਰੀਤ ਨੇ ਕੀਰਤੀ ਨੂੰ ਸ਼ਾਮ ਨੂੰ ਫੋਨ ਕੀਤਾ ਤੇ ਦੱਸਿਆ। ਲਵਪ੍ਰੀਤ, ਹੈਲੋ ਭਾਬੀ, ਕਿਵੇਂ ਹੋ ਤੁਸੀਂ? ਕੀਰਤੀ, ਮੈਂ ਤਾਂ ਠੀਕ ਹੀ ਹਾਂ, ਮੈਨੂੰ ਕੀ ਹੋਣਾ, ਤੂੰ ਦੱਸ ਇੱਧਰ ਕਿਵੇਂ ਨੇ ਸਾਰੇ, ਇਹ ਕਿਵੇਂ ਨੇ? ਲਵਪ੍ਰੀਤ, ਹਾਂਜੀ ਠੀਕ ਨੇ ਉਹ ਵੀ। ਤੁਹਾਡੀ ਇੱਕ ਗੁੱਡ ਨਿਊਜ਼ ਆ। ਕੀਰਤੀ, ਜਲਦੀ ਦੱਸ ਮੈਨੂੰ ਪਲੀਜ਼। ਲਵਪ੍ਰੀਤ, ਮੈਂ ਤਾਂ ਤੁਹਾਡੇ ਤੋਂ ਪਹਿਲਾਂ ਮਿੰਨਤਾਂ ਕਰਾਉਣੀਆਂ ਸੀ, ਤੁਹਾਨੂੰ ਤੰਗ ਕਰਨਾ ਸੀ, ਪਰ ਤੁਸੀਂ ਤਾਂ ਪਹਿਲਾਂ ਹੀ ਰੋਣ ਹੱਕੇ ਹੋਏ ਪਏ ਹੋ। ਕੀ ਹੋ ਗਿਆ, ਬਿਮਾਰ ਹੋ ਤੁਸੀਂ? ਕੀਰਤੀ ਦੀ ਆਵਾਜ਼ ਤੋਂ ਲੱਗ ਰਿਹਾ ਸੀ ਜਿਵੇਂ ਉਹ ਬਿਮਾਰ ਹੋਵੇ। ਚਲੋ ਮੈਂ ਹੋਰ ਤੰਗ ਨਹੀਂ ਕਰਦਾ, ਦੱਸ ਦਿੰਨਾ ਏ, ਸੁਣੋ ਫਿਰ। ਤੁਹਾਡੀ ਸੌਕਣ ਆ ਗਈ ਸਿਮਰਨ। ਕੀਰਤੀ ਖੁਸ਼ ਹੁੰਦੇ ਹੋਏ, ਹੈਂ ਸੱਚੀ? ਲਵਪ੍ਰੀਤ, ਮੈਂ ਸੌਕਣ ਕਿਹਾ, ਤੁਸੀਂ ਖੁਸ਼ ਹੁੰਦੇ ਹੋ? ਕੀਰਤੀ, ਉਹ ਹੁਣ ਮੇਰੀ ਸੌਕਣ ਨਹੀਂ, ਤੂੰ ਮਜ਼ਾਕ ਕਰੀ ਜਾ, ਕੋਈ ਨਹੀਂ ਤੂੰ ਖੁਸ਼ ਹੋ ਲਾ। ਵੈਸੇ ਕਦੋਂ ਆਈ ਆ, ਤੈਨੂੰ ਕਿਹਨੇ ਦੱਸਿਆ? ਲਵਪ੍ਰੀਤ, ਕੱਲ੍ਹ ਆਈ ਆ, ਮੈਨੂੰ ਤਾਂ ਅੱਜ ਹੀ ਦੱਸਿਆ ਏ ਉਹਨਾਂ ਨੇ ਆਪ ਹੀ ਫੋਨ ਕਰਕੇ। ਕੀਰਤੀ, ਹੈਂ ਸੱਚੀ, ਤੇਰੇ ਕੋਲ ਉਹਦਾ ਫੋਨ ਆਇਆ ਸੀ? ਕੀ ਕਹਿੰਦੇ ਸੀ, ਕਿਵੇਂ ਆ ਹੁਣ ਉਹ? ਸਮਰ ਨਹੀਂ ਆਇਆ ਨਾਲ? ਉਹਦੇ ਬਾਰੇ ਕੁਝ ਦੱਸਿਆ ਕਿ ਨਹੀਂ? ਲਵਪ੍ਰੀਤ, ਭਾਬੀ ਰੁਕੋ ਰੁਕੋ, ਸਾਹ ਲੈ ਦਿਓ।
ਦੱਸ ਤਾਂ, ਤੁਸੀਂ ਤਾਂ ਸਾਹ ਵੀ ਨਹੀਂ ਲੈਂਦੇ। ਕੀਰਤੀ, ਦੱਸ ਫਿਰ ਜਲਦੀ। ਲਵਪ੍ਰੀਤ ਮਜ਼ਾਕ ਦੇ ਲਹਿਜੇ ਨਾਲ, ਲੈ ਫਿਰ ਸੁਣੋ, ਮੈਨੂੰ ਫੋਨ ਆਇਆ, ਉਹ ਮੈਨੂੰ ਕਹਿੰਦੀ ਹਾਂਜੀ ਬਰਾੜ ਸਾਹਿਬ ਕਿਵੇਂ ਹੋ? ਮੈਂ ਕਿਹਾ ਠੀਕ ਆ ਜੀ, ਤੁਸੀਂ ਦੱਸੋ। ਕੀਰਤੀ, ਦੱਸ ਦੇ ਪਲੀਜ਼ ਜਲਦੀ। ਲਵਪ੍ਰੀਤ, ਭਾਬੀ ਉਹ ਕਹਿੰਦੀ ਕਿ ਸਮਰ ਅਜੇ ਨਹੀਂ ਆ ਸਕਦਾ, ਇੱਕ ਤਾਂ ਉਹਨੇ ਅਜੇ ਲੌਕਅਪ ਵਿੱਚੋਂ ਹੀ 3 ਸਤੰਬਰ ਨੂੰ ਨਿਕਲਣਾ ਏ, ਦੂਜੀ ਗੱਲ ਫਿਰ ਵੀ ਅਜੇ ਉਹਨੂੰ ਟਾਈਮ ਲੱਗੂ ਆਉਣ ਵਾਸਤੇ। ਬਾਕੀ ਭਾਬੀ ਕਹਿੰਦੀ ਸੀ ਕਿ ਜਲਦੀ ਹੀ ਗੱਲ ਹੋ ਜੂਗੀ ਤੁਹਾਡੇ ਸਾਰਿਆਂ ਨਾਲ ਉਹਦੀ, ਤੇ ਨਾਲੇ ਕਹਿੰਦੀ ਕਿ ਉਹ ਆਪਣੀ ਮੰਮੀ ਨਾਲ ਤਾਂ ਰੋਜ਼ ਗੱਲ ਕਰ ਲੈਂਦਾ ਏ, ਕਿਉਂਕਿ ਇੱਕ ਜਣੇ ਨਾਲ ਤਾਂ ਉਹ ਗੱਲ ਕਰ ਸਕਦਾ ਏ, ਕਿਸੇ ਹੋਰ ਨਾਲ ਨਹੀਂ ਕਰ ਸਕਦਾ। ਕੀਰਤੀ, ਹੋਰ ਕੀ ਕਹਿੰਦੀ ਸੀ? ਐਗਰੀਮੈਂਟ ਬਾਰੇ ਨਹੀਂ ਦੱਸਿਆ ਕੁਝ? ਲਵਪ੍ਰੀਤ, ਦੱਸਦੀ ਸੀ, ਕਹਿੰਦੀ ਮੈਂ ਮੰਮੀ ਜੀ ਨੂੰ ਮਿਲ ਕੇ ਉਹਨਾਂ ਨੂੰ ਫੜਾ ਦੂੰ, ਬਾਕੀ ਤੁਹਾਡੇ ਨਾਲ ਗੱਲ ਕਰੂਗੀ ਜਲਦੀ ਫੋਨ ਕਰਕੇ, ਫਿਰ ਤੁਸੀਂ ਸਾਰਾ ਕੁਝ ਪੁੱਛ ਲਿਓ। ਨਾਲੇ ਮਿਲਣ ਨੂੰ ਵੀ ਕਹਿੰਦੀ ਸੀ ਸਾਰਿਆਂ ਨੂੰ ਹੀ, ਕਹਿੰਦੀ ਨਾਲੇ ਮੈਂ ਮਿਲ ਲਊਂਗੀ, ਨਾਲੇ ਗਿਫਟ ਲਿਆਈ ਹਾਂ ਉਹ ਵੀ ਦੇ ਦੂੰ ਸਭ ਨੂੰ। ਕੀਰਤੀ, ਗਿਫਟ ਦਾ ਕੀ ਆ, ਇੱਦਾਂ ਹੀ ਮਿਲ ਲੈਂਦੀ ਉਹ, ਆਪਾਂ ਕਿਹੜਾ ਜਵਾਬ ਦੇਣ ਲੱਗੇ ਸੀ ਉਹਨੂੰ। ਪਰ ਮੰਮੀ ਜੀ ਨੂੰ ਮਿਲਣ ਨੂੰ ਕਿਵੇਂ ਮਨਾਵਾਂਗੇ ਆਪਾਂ ਸਿਮਰਨ ਨਾਲ? ਲਵਪ੍ਰੀਤ, ਹੋਰ ਕੀ, ਮੈਨੂੰ ਕਹਿੰਦੀ ਤੇਰੀ ਜ਼ਿੰਮੇਵਾਰੀ ਆ ਮੋਮ ਨਾਲ ਮੈਨੂੰ ਮਿਲਾਉਣ ਦੀ। ਦੱਸੋ ਮੈਂ ਕਿਵੇਂ ਮਾਸੀ ਜੀ ਨੂੰ? ਪੂਰੀ ਪਲੈਨਿੰਗ ਕਰਕੇ ਆਈ ਆ ਮੇਰੇ ਛਿੱਤਰ ਪਰੇਡ ਕਰਾਉਣ ਦੀ। ਕੀਰਤੀ, ਕੋਈ ਨਹੀਂ, ਕੁਝ ਨਹੀਂ ਹੁੰਦਾ, ਮੰਨ ਜਾਣਾ ਏ ਮੰਮੀ ਜੀ ਨੇ ਵੀ। ਲਵਪ੍ਰੀਤ, ਮੁਸ਼ਕਲ ਆ ਭਾਬੀ ਵੈਸੇ ਤਾਂ, ਬਾਕੀ ਕੋਸ਼ਿਸ਼ ਕਰਕੇ ਦੇਖੂੰ। ਕੀਰਤੀ, ਗੁੱਸੇ ਵੀ ਬਹੁਤ ਦੇਰ ਤੱਕ ਰਹਿੰਦੇ ਨੇ ਮੰਮੀ ਜੀ ਵੀ, ਪਰ ਲਵੀ ਉਹਨੇ ਹਰਕਤਾਂ ਹੀ ਇੱਦਾਂ ਦੀਆਂ ਕੀਤੀਆਂ ਨੇ, ਮੰਮੀ ਜੀ ਵੀ ਕਿਵੇਂ ਭੁੱਲ ਸਕਦੇ ਨੇ। ਲਵਪ੍ਰੀਤ, ਹਾਂਜੀ ਚਲੋ ਕੋਈ ਨਹੀਂ, ਮੈਂ ਫੇਰ ਕਰੂੰ ਕਿਸੇ ਦਿਨ, ਹੁਣ ਮੈਂ ਕੰਮ ਕਰ ਲਵਾਂ, ਬਾਏ। ਕੀਰਤੀ, ਹਮ ਠੀਕ ਆ ਬਾਏ। ਕੀਰਤੀ ਨੂੰ ਸਿਮਰਨ ਦੇ ਆਉਣ ਦੀ ਬਹੁਤ ਖੁਸ਼ੀ ਸੀ, ਪਰ ਨਾਲ ਹੀ ਦੁੱਖ ਸੀ ਕਿ ਉਸ ਦੀ ਜ਼ਿੰਦਗੀ ਹੁਣ ਬਹੁਤ ਥੋੜ੍ਹੀ ਜਿਹੀ ਬਾਕੀ ਸੀ ਤੇ ਉਹ ਹਮੇਸ਼ਾ ਹਮੇਸ਼ਾ ਲਈ ਆਪਣੇ ਬਿਜ਼ਨਸ ਨੂੰ ਸਮਰ ਦੇ ਨਾਮ ਕਰਕੇ ਭਾਰਤ ਆ ਗਈ ਸੀ। ਹੁਣ ਉਹ ਆਪਣੀ ਹਰ ਇੱਕ ਗਲਤੀ ਦੀ ਮਾਫੀ ਮੰਗਣ ਲਈ ਸਾਰਿਆਂ ਨੂੰ ਮਿਲ ਕੇ ਹਰ ਗਿਲੇ ਸ਼ਿਕਵੇ ਨੂੰ ਮਿਟਾਉਣਾ ਚਾਹੁੰਦੀ ਸੀ। ਦੂਜੇ ਪਾਸੇ ਕੀਰਤੀ ਨੂੰ ਖੁਸ਼ੀ ਸੀ ਕਿ ਕਿਸੇ ਹੱਦ ਤੱਕ ਉਹ ਸਿਮਰ ਨੂੰ ਵੀ ਬੁਰੇ ਕੰਮਾਂ ਤੋਂ ਤੌਬਾ ਕਰਵਾ ਚੁੱਕੀ ਸੀ। ਉਹ ਸਿਮਰਨ ਨੂੰ ਸਹੀ ਰਸਤੇ ਤੇ ਲਿਆਉਣ ਵਿੱਚ ਕਾਮਯਾਬ ਹੋ ਗਈ ਸੀ। ਆਪਣੀ ਇੱਕ ਹੋਰ ਜਿੱਤ 'ਤੇ ਉਹ ਜਿੰਨੀ ਜ਼ਿਆਦਾ ਖੁਸ਼ ਸੀ, ਉਸ ਤੋਂ ਕਿਤੇ ਵੱਧ ਉਹ ਇਹ ਦੁੱਖ ਉਸ ਨੂੰ ਵੱਢ-ਵੱਢ ਕੇ ਖਾ ਰਿਹਾ ਸੀ ਕਿ ਹੁਣ ਤਾਂ ਉਹ ਸਿਮਰਨ ਨਾਲ ਮਿਲ ਕੇ ਹਰ ਬੁਰਾਈ ਨੂੰ ਆਪਣੀ ਤੇ ਅੰਮ੍ਰਿਤ ਦੀ ਜ਼ਿੰਦਗੀ ਚੋਂ ਕੱਢ ਕੇ ਬਾਹਰ ਸੁੱਟ ਦੇਣਾ ਚਾਹੁੰਦੀ ਸੀ। ਪਰ ਹੁਣ ਸਿਮਰਨ ਹੀ ਇਸ ਦੁਨੀਆ ਤੇ ਕੁਝ ਦਿਨਾਂ ਦੀ ਮਹਿਮਾਨ ਸੀ। ਹੁਣ ਸਿਮਰਨ ਨੂੰ ਵੀ ਆਪਣੇ ਕੀਤੇ ਤੇ ਬਹੁਤ ਪਛਤਾਵਾ ਸੀ ਅਤੇ ਕੀਰਤੀ ਨੂੰ ਉਸਦੇ ਬਦਲ ਜਾਣ ਦੀ ਖੁਸ਼ੀ। ਅਗਲੇ ਦਿਨ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕਰਕੇ ਅੰਮ੍ਰਿਤ ਦਾ ਹਾਲ ਚਾਲ ਦੱਸਿਆ ਤਾਂ ਲਵਪ੍ਰੀਤ ਨੇ ਕੀਰਤੀ ਨੂੰ ਫੋਨ ਕਰਕੇ ਦੱਸਿਆ ਕਿ ਅੰਮ੍ਰਿਤ ਠੀਕ ਆ ਤੇ ਉਸਦੀ ਮੰਮੀ ਜੀ ਵੀ ਠੀਕ ਹਨ। ਅਜੇ ਉਹ ਦੋਵੇਂ ਗੱਲਾਂ ਕਰ ਹੀ ਰਹੇ ਸਨ ਕਿ ਲਵਪ੍ਰੀਤ ਨੂੰ ਕਿਸ ਦਾ ਫੋਨ ਆਇਆ ਤਾਂ ਉਹ ਕੀਰਤੀ ਨੂੰ ਰੁਕਣ ਦਾ ਕਹਿ ਕੇ ਉਸ ਨੂੰ ਫੋਨ ਸੁਣਨ ਲੱਗਿਆ। ਇੱਕ ਮਿੰਟ ਵਿੱਚ ਉਹ ਦੁਬਾਰਾ ਕੀਰਤੀ ਨਾਲ ਗੱਲ ਕਰਨ ਲੱਗਿਆ ਤੇ ਉਸਨੇ ਦੱਸਿਆ, ਭਾਬੀ ਮੈਨੂੰ ਜਾਣਾ ਪੈਣਾ ਏ, ਮੈਨੂੰ ਕਿਸੇ ਨੇ ਬੁਲਾਇਆ ਏ, ਕੰਮ ਆ ਕੋਈ। ਮੈਂ ਤਾਂ ਸਗੋਂ ਤੁਹਾਡੀ ਗੱਲ ਕਰਵਾਉਣੀ ਸੀ ਅਜੇ ਅੰਮ੍ਰਿਤ ਨਾਲ, ਫੇਰ ਕਰਾਊਂ ਹੁਣ ਸ਼ਾਮ ਤੱਕ। ਠੀਕ ਆ ਭਾਬੀ, ਹੁਣ ਮੈਂ ਜਾਣਾ, ਨਹੀਂ ਤਾਂ ਫੇਰ ਆ ਜਾਣਾ ਫੋਨ। ਲਵਪ੍ਰੀਤ ਨੇ ਕੀਰਤੀ ਨੂੰ ਕੁਝ ਨਹੀਂ ਸੀ ਦੱਸਿਆ ਕਿ ਉਹ ਕਿੱਥੇ ਜਾ ਰਿਹਾ ਸੀ। ਉਸਦੇ ਇਸ ਤਰ੍ਹਾਂ ਜਲਦੀ ਜਾਣ ਦਾ ਕਹਿਣਾ ਤੇ ਅਚਾਨਕ ਫੋਨ ਕੱਟ ਕੇ ਜਾਣਾ ਕੀਰਤੀ ਨੂੰ ਸੋਚਾਂ ਵਿੱਚ ਪਾ ਗਿਆ। ਕੀਰਤੀ ਨੇ ਉਸ ਸਮੇਂ ਲਵਪ੍ਰੀਤ ਦੀ ਪਤਨੀ ਨੂੰ ਮੈਸੇਜ ਕਰਕੇ ਉਸ ਨੂੰ ਪੁੱਛਿਆ ਕਿ ਉਹ ਕਿੱਥੇ ਗਿਆ ਹੈ, ਤਾਂ ਉਸ ਨੇ ਦੱਸਿਆ ਕਿਸੇ ਮੁੰਡੇ ਦਾ ਆਪਣੇ ਸਹੁਰਿਆਂ ਨਾਲ ਕੋਈ ਰੌਲਾ ਹੈ ਤਾਂ ਉਹ ਉਸ ਨੂੰ ਨਾਲ ਪੰਚਾਇਤ ਵਿੱਚ ਲੈ ਕੇ ਗਏ ਨੇ। ਮਾਸੀ ਜੀ ਨੇ ਉਹਨੂੰ ਬਹੁਤ ਰੋਕਿਆ, ਪਰ ਪਤਾ ਨਹੀਂ ਕਿਉਂ ਨਹੀਂ ਉਹਨੇ ਗੱਲ ਮੰਨੀ ਮਾਸੀ ਜੀ ਦੀ। ਤੁਸੀਂ ਮੈਸੇਜ ਫੋਨ ਕਰਕੇ ਦੇਖ ਲਓ ਜੇ ਮੁੜ ਆਵੇ ਘਰ। ਕੀਰਤੀ ਨੂੰ ਬਹੁਤ ਫਿਕਰ ਹੋਣ ਲੱਗੀ ਕਿਉਂਕਿ ਅੱਜ ਤੱਕ ਕਦੇ ਵੀ ਨਸੀਬ ਕੌਰ ਦੇ ਰੋਕਣ ਤੋਂ ਬਾਅਦ ਲਵਪ੍ਰੀਤ ਨੇ ਘਰੋਂ ਇੱਕ ਕਦਮ ਵੀ ਨਹੀਂ ਸੀ ਪੱਟਿਆ ਤੇ ਅੱਜ ਉਹ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ। ਕੀਰਤੀ ਨੇ ਲਵਪ੍ਰੀਤ ਨੂੰ ਕਈ ਮੈਸੇਜ ਕੀਤੇ ਤਾਂ ਜੋ ਉਹ ਲਵਪ੍ਰੀਤ ਤੋਂ ਆਪਣੇ ਸਵਾਲਾਂ ਦੇ ਜਵਾਬ ਲੈ ਸਕੇ, ਪਰ ਲਵਪ੍ਰੀਤ ਨੇ ਉਸਦੇ ਮੈਸੇਜਾਂ ਦਾ ਜਵਾਬ ਦੇਣਾ ਤਾਂ ਦੂਰ, ਦੇਖੇ ਤੱਕ ਵੀ ਨਾ। ਸ਼ਾਮ ਨੂੰ ਹਨੇਰਾ ਹੋਣ ਤੋਂ ਬਾਅਦ ਵੀ ਲਵਪ੍ਰੀਤ ਘਰ ਨਹੀਂ ਸੀ ਆਇਆ ਤਾਂ ਉਸਦੀ ਪਤਨੀ ਨੇ ਕੀਰਤੀ ਨੂੰ ਮੈਸੇਜ ਕਰਕੇ ਦੱਸਿਆ। ਕੀਰਤੀ ਨੂੰ ਵੀ ਇਹ ਖਬਰ ਸੁਣ ਕੇ ਬਹੁਤ ਤਕਲੀਫ ਹੋਈ ਕਿਉਂਕਿ ਲਵਪ੍ਰੀਤ ਜਿਨ੍ਹਾਂ ਨਾਲ ਗਿਆ ਸੀ ਉਹਨਾਂ ਨੇ ਵੀ ਉਸਦੇ ਬਾਰੇ ਕੁਝ ਵੀ ਨਹੀਂ ਸੀ ਦੱਸਿਆ। ਸਗੋਂ ਤਾਂ ਇਹ ਕਹਿ ਰਹੇ ਸਨ ਕਿ ਲਵਪ੍ਰੀਤ ਤਾਂ ਉਹਨਾਂ ਦੇ ਨਾਲ ਗਿਆ ਜ਼ਰੂਰ ਸੀ, ਪਰ ਉਹ ਉਹਨਾਂ ਨਾਲ ਵਾਪਸ ਨਹੀਂ ਸੀ ਆਇਆ। ਪਰ ਅਜਿਹੀ ਸਥਿਤੀ ਵਿੱਚ ਕੀਰਤੀ ਨੂੰ ਵੀ ਨਾ ਕੁਝ ਸਮਝ ਆ ਰਿਹਾ ਸੀ, ਨਾ ਹੀ ਉਹ ਕੁਝ ਕਰ ਸਕਦੀ ਸੀ। ਉਸਨੇ ਲਵਪ੍ਰੀਤ ਬਾਰੇ ਪਤਾ ਕਰਨ ਲਈ ਸਿਮਰਨ ਨੂੰ ਦੱਸਣ ਬਾਰੇ ਸੋਚਿਆ, ਪਰ ਉਹ ਸਿਮਰਨ ਨੂੰ ਮੈਸੇਜ ਕਿਹੜੀ ਫੇਸਬੁੱਕ ਆਈਡੀ 'ਤੇ ਕਰੇ, ਉਸਨੂੰ ਸਮਝ ਨਹੀਂ ਸੀ ਆ ਰਹੀ। ਰਾਤ ਨੂੰ ਕੀਰਤੀ ਨੂੰ ਸਿਮਰਨ ਦਾ ਅਚਾਨਕ ਮੈਸੇਜ ਆਇਆ ਤਾਂ ਉਹ ਹੈਰਾਨ ਹੋ ਗਈ। ਉਸਨੇ ਜਲਦੀ-ਜਲਦੀ ਉਸ ਨਾਲ ਗੱਲ ਕਰਨੀ ਸ਼ੁਰੂ ਕੀਤੀ। ਹਾਲ-ਚਾਲ ਪੁੱਛਣ ਤੋਂ ਬਾਅਦ ਸਿਮਰਨ ਨੇ ਕੀਰਤੀ ਨੂੰ ਦੱਸਿਆ, ਸਿਮਰਨ, ਮੈਂ ਲਵਪ੍ਰੀਤ ਨਾਲ ਫੋਨ ਕਰਕੇ ਗੱਲ ਕੀਤੀ ਸੀ। ਉਸ ਨੂੰ ਕਿਹਾ ਵੀ ਸੀ ਕਿ ਤੇਰੇ ਤੱਕ ਮੇਰਾ ਮੈਸੇਜ ਪਹੁੰਚਾ ਦੇਵੇ ਕਿ ਮੈਂ ਟਾਈਮ ਕੱਢ ਕੇ ਤੈਨੂੰ ਫੋਨ ਕਰੂੰ। ਪਤਾ ਨਹੀਂ ਤੈਨੂੰ ਉਹਨੇ ਦੱਸਿਆ ਕਿ ਨਹੀਂ। ਕੀਰਤੀ, ਦੱਸਿਆ ਸੀ ਮੈਨੂੰ ਉਹਨੇ, ਪਰ ਤੂੰ ਕੀਤਾ ਹੀ ਨਹੀਂ ਫੋਨ ਮੈਨੂੰ ਅਜੇ ਤੱਕ। ਮੈਂ ਤਾਂ ਤੇਰੇ ਫੋਨ ਦੀ ਉਡੀਕ ਕਰ ਰਹੀ ਹਾਂ ਉਸੇ ਦਿਨ ਤੋਂ। ਸਿਮਰਨ, ਬਸ ਯਾਰ ਮੈਨੂੰ ਟਾਈਮ ਹੀ ਨਹੀਂ ਮਿਲਿਆ ਤਾਂ ਨਹੀਂ ਕੀਤਾ ਸੀ ਅਜੇ ਫੋਨ ਮੈਂ ਤੈਨੂੰ।
ਕਦੇ ਕੋਈ ਮਿਲਣ ਆ ਜਾਂਦਾ ਏ ਮੈਨੂੰ, ਕਦੇ ਮੰਮਾ ਨਾਲ ਮੈਂ ਬਾਜ਼ਾਰ ਜਾਣਾ ਹੁੰਦਾ ਹੈ। ਕੀਰਤੀ, ਅੱਛਾ ਅੱਛਾ, ਚੱਲ ਕੋਈ ਨਹੀਂ, ਕੱਢ ਲਿਓ ਟਾਈਮ। ਅੱਛਾ ਸੱਚ, ਮੈਨੂੰ ਦਵਾਈ ਦੱਸੋ ਕਿੱਥੋਂ ਲਈ ਆ ਹੁਣ? ਨਾਲੇ ਇੱਕ ਵਾਰ ਬੀਕਾਨੇਰ ਕੈਂਸਰ ਹਸਪਤਾਲ ਦਿਖਾ ਦੇਣਾ ਸੀ, ਜਿੱਥੋਂ ਰਮਨ ਦੀ ਮੰਮੀ ਨੂੰ ਦਵਾਈ ਦਿੱਤੀ ਸੀ ਮੰਮੀ ਜੀ ਨੇ। ਸਿਮਰਨ, ਹਾਂ ਹਾਂ, ਕੱਲ੍ਹ ਦਵਾਈ ਲੈ ਕੇ ਆਈ ਹਾਂ ਉੱਥੋਂ ਹੀ। ਕੀਰਤੀ, ਅੱਛਾ ਚੱਲ ਸ਼ੁਕਰ ਆ ਤੂੰ ਲੈ ਲਈ ਉੱਥੋਂ ਦਵਾਈ, ਹੁਣ ਠੀਕ ਹੋ ਜਾਣਾ ਤੂੰ ਬਿਲਕੁਲ। ਸਿਮਰਨ, ਨਹੀਂ ਯਾਰ, ਕਿੱਥੇ ਠੀਕ ਹੋਣਾ ਏ, ਹੁਣ ਲਾਸਟ ਸਟੇਜ ਆ ਨਾਲੇ ਹੁਣ ਤਾਂ। ਕੀਰਤੀ, ਬਸ ਕਰ, ਕਿਉਂ ਇੱਦਾਂ ਹੀ ਕਹਿੰਦੀ ਰਹਿੰਦੀ ਆ, ਕੁਝ ਨਹੀਂ ਹੁੰਦਾ ਤੈਨੂੰ, ਪਲੀਜ਼ ਐਵੇਂ ਨਾ ਬੋਲੀ ਜਾਇਆ ਕਰ। ਸਿਮਰਨ, ਓਕੇ ਜੀ ਜਨਾਬ, ਅਸੀਂ ਕੌਣ ਹੁੰਦੇ ਹਾਂ ਤੁਹਾਡੇ ਮੂਹਰੇ ਬੋਲਣ ਵਾਲੇ? ਤੁਸੀਂ ਹੋ ਮਿਸਿਸ ਅੰਮ੍ਰਿਤ ਤੇ ਮੈਂ ਓਨਲੀ ਸਿਮਰਨ ਕੌਰ ਮਾਨ। ਕੀਰਤੀ, ਪਾਗਲਾਂ ਵਾਲੀਆਂ ਗੱਲਾਂ ਨਾ ਕਰ ਐਵੇਂ। ਸਿਮਰਨ, ਵੈਸੇ ਤੇਰਾ ਮੂਡ ਠੀਕ ਆ? ਬਹੁਤ ਸੈਡ ਜਿਹੀ ਲੱਗਦੀ ਆ, ਕੀ ਹੋਇਆ, ਸਭ ਠੀਕ ਹੈ ਨਾ? ਕੀਰਤੀ, ਹਾਂ ਸੈਡ ਹੀ ਆ। ਵੈਸੇ ਤੂੰ ਸਮਝਣ ਵਿੱਚ ਇੰਨਾ ਟਾਈਮ ਕਿਉਂ ਲਾਤਾ ਅੱਜ? ਅੱਗੇ ਤਾਂ ਤੂੰ ਨਾਲ ਦੀ ਨਾਲ ਹੀ ਸਮਝ ਆਉਂਦੀ ਹੁੰਦੀ ਆ, ਕੀ ਹੋਇਆ? ਸਿਮਰਨ, ਸਮਝ ਤਾਂ ਗਈ ਸੀ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਸੀ। ਕੀਰਤੀ, ਅੱਛਾ ਛੱਡ ਤੂੰ ਇਹ ਗੱਲਾਂ, ਮੈਂ ਪਰੇਸ਼ਾਨ ਆ, ਲਵੀ ਘਰ ਨਹੀਂ ਆਇਆ, ਸਵੇਰ ਦਾ ਗਿਆ। ਸਿਮਰਨ, ਕਿੱਥੇ ਤੁਰਿਆ ਰਹਿੰਦਾ ਉਹ? ਕੀਰਤੀ, ਪਤਾ ਨਹੀਂ ਕਿਸ ਦੇ ਨਾਲ ਗਿਆ ਸੀ, ਕਿਸੇ ਦੇ ਰੌਲੇ ਵਿੱਚ। ਉਹ ਕਹਿੰਦੇ ਸਾਨੂੰ ਨਹੀਂ ਪਤਾ ਕਿੱਥੇ ਆ। ਕਰ ਤੂੰ ਹੀ ਕੁਛ ਹੁਣ ਪਲੀਜ਼, ਮੈਨੂੰ ਬਹੁਤ ਫਿਕਰ ਹੋਈ ਜਾਂਦੀ ਆ ਉਹਦੀ। ਸਿਮਰਨ, ਕਰਦੀ ਹਾਂ ਕੁਛ ਮੈਂ, ਤੂੰ ਨਾ ਧਿਆਨ ਦੇ ਇੱਧਰ, ਤੂੰ ਆਪਣੇ ਵਿਆਹ ਦੀ ਤਿਆਰੀ ਕਰ, ਹੁਣ ਮੈਂ ਹੈਗੀ ਇਹਨਾਂ ਸਾਰਿਆਂ ਦਾ ਧਿਆਨ ਰੱਖਣ ਨੂੰ। ਕੀਰਤੀ, ਕੋਸ਼ਿਸ਼ ਕਰਦੀ ਹਾਂ, ਪਰ ਮੇਰੇ ਤੋਂ ਨਹੀਂ ਇੱਧਰ ਧਿਆਨ ਦੇਣ ਤੋਂ ਹਟਿਆ ਜਾਣਾ। ਸਿਮਰਨ, ਅੱਛਾ ਸੁਣ, ਮੇਰੇ ਕੋਲ ਰਿਸ਼ਤੇਦਾਰਾਂ ਦਾ ਫੋਨ ਆ ਰਿਹਾ, ਮੈਂ ਤੈਨੂੰ ਫੇਰ ਕੱਲ੍ਹ ਨੂੰ ਕਰਦੀ ਹਾਂ ਮੈਸੇਜ, ਠੀਕ ਆ? ਆਪਣਾ ਧਿਆਨ ਰੱਖੀ, ਨਾਲੇ ਮੇਰੇ ਭਾਂਜੇ ਦਾ ਵੀ। Bye, take care, good night. Kirti, same here my dear. ਅਗਲੇ ਦਿਨ ਸ਼ਾਮ ਨੂੰ 3:30 ਵਜੇ ਕੀਰਤੀ ਨੂੰ ਲਵਪ੍ਰੀਤ ਦੀ ਪਤਨੀ ਚਾਹਤ ਦਾ ਮੈਸੇਜ ਆਇਆ, ਦੀਦੀ ਤੁਸੀਂ ਮੈਸੇਜ ਕੀਤਾ ਸੀ ਸਵੇਰੇ? ਸੌਰੀ, ਮੈਂ ਕੰਮ ਕਰਨ ਵਿੱਚ ਬਿਜ਼ੀ ਸੀ, ਇਸ ਲਈ ਦੇਖ ਨਾ ਸਕੀ ਮੈਂ ਮੈਸੇਜ। ਦੀਦੀ ਕੋਈ ਪਤਾ ਨਹੀਂ ਲੱਗਿਆ ਅਜੇ ਤੱਕ ਲਵੀ ਦਾ, ਪਤਾ ਨਹੀਂ ਕਿੱਧਰ ਚਲਾ ਗਿਆ। ਕੀਰਤੀ, ਕੋਈ ਨਹੀਂ, ਆ ਜਾਊਗਾ, ਫਿਕਰ ਨਾ ਕਰ, ਕਰਦੇ ਹਾਂ ਕੁਝ। ਚਾਹਤ, ਦੀਦੀ ਬਹੁਤ ਫਿਕਰ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਇਆ ਹੋਣਾ ਲਵੀ ਨਾਲ, ਮਾਸੀ ਜੀ ਵੀ ਬਹੁਤ ਟੈਨਸ਼ਨ ਲਈ ਬੈਠੇ ਨੇ ਦੀਦੀ। ਕੀਰਤੀ, ਵੈਸੇ ਮੈਂ ਮੈਸੇਜ ਕੀਤੇ ਸੀ ਉਹਨੂੰ, ਉਹਦੇ ਫੋਨ ਦਾ ਨੈੱਟ we on ਸੀ, ਕਿਉਂਕਿ ਮੇਰੇ ਕੀਤੇ ਮੈਸੇਜਾਂ ਦੇ ਉੱਪਰ ਡਬਲ ਟਿਕ ਵੀ ਹੋਈ ਸੀ, ਪਰ ਪਤਾ ਨਹੀਂ ਕਿਹਦੇ ਕੋਲ ਸੀ ਫੋਨ ਉਹਦਾ, ਮੈਸੇਜ ਦੇਖੇ ਨਹੀਂ ਕਿਸੇ ਨੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।